ਬਾਜ ਇੱਕ ਹੋਰ ਬੱਚਾ ਸਿੱਟ ਗਿਆ, ਗੁਰੂ ਘਰ ਕੋਲੇ ਸਿੱਟ ਗਿਆ, ਪਤਾ ਨਹੀਂ ਕਿਹਦਾ ਸਿੱਟ ਗਿਆ ਯਾਰ, ਆਪਣੇ ਹੋਊਗਾ ਵੱਡੀ ਉਮੀਦ ਹੈ, ਕਿਉਂ ਪਿੰਡ 'ਚ ਹੋਰ ਤਾਂ ਕਿਸੇ ਦੇ ਉੱਡਦੇ ਨਹੀਂਗੇ, ਮਤਲਬ ਕੋਈ ਡਾਉਂਦਾ ਨਹੀਂ। ਨਹੀਂ ਉਹ ਗੁਲਾਬੀ ਟੂਸਣਾ ਤੇਰੇ ਵੇਹਨੇ ਵੀ ਇੱਥੇ ਵੜਿਆ ਗੁਰਦੁਆਰੇ 'ਚ?
ਹਾਂ, ਮੈਂ ਇਹਨੂੰ ਵੀ ਲਗਿਆ, ਮੈਂ ਕਿਹਾ ਐ ਕਰੇ ਗੁਰਦੁਆਰੇ ਚ ਕਬੂਤਰ ਡਿੱਗ ਪਿਆ।
ਮੈਂ ਵੀ ਗਿਆ ਸੀ ਨਾਲ ਹੀ ਬਾਲ
ਮੈਂ ਕਿਹਾ ਇੱਥੇ ਤੇ ਇੱਧਰੋਂ ਆਇਆ, ਜਿਵੇਂ ਇਕੱਠਾ ਹੀ ਹੋਇਆ ਕਬੂਤਰ ਤਾਂ ਖੜਾ ਸੀ ਉਹ।
ਇੱਥੇ ਆ ਯਾਰ। ਹਾਂ, ਤੇ ਇੱਥੇ ਡਿੱਗਿਆ ਨਾ ਗੁਰਦੁਆਰੇ ਕੰਨੀ।
ਨੇ ਜਿਹੜੇ ਮੈਂ ਤੇ ਮੈਨੂੰ ਐਸਟੀਮੇਟ ਸੀ ਉਹ
ਨਿੰਮ ਦੇ ਚ।
ਹਾਂ,
ਤੇ ਵੇਖਿਆ, ਮੈਨੂੰ ਐਂ ਲੱਗਦਾ ਸਕੂਲ ਚ ਲੱਗਦਾ ਪਿਆ।
ਸਕੂਲ 'ਚ ਵੜ ਗਿਆ।
ਹਾਂ, ਨਿੰਮ ਚ ਤਾਂ ਮੈਂ ਸਮਾਰ ਕੇ ਵੇਖ ਕੇ ਇਹਨੂੰ।
ਅੱਜ ਬਾਜ ਨੇ ਬੜਾ ਯਾਰ ਕੰਮ ਜੱਬਿਆ ਹਨਾ। ਜਿਹੜਾ ਤੁਹਾਨੂੰ ਦੱਸਿਆ ਸੀਗਾ ਵੀ ਬੱਚਾ ਸਿੱਟ ਗਿਆ ਸੀਗਾ ਹਨਾ, ਉਹ ਆਪਣੇ ਸੀ ਗੁਲਾਬੀ ਕੰਤਰ ਵਾਲਾ, ਉਹ ਗੁਰੂ ਘਰ ਦੇ ਪਿੱਛੇ ਸਿੱਟ ਗਿਆ। ਬੱਚਾ ਇੱਥੇ ਆ ਗਿਆ, ਹੋ ਬੈਠਾ ਡਿੱਗਿਆ। ਲੈ ਤੁਹਾਨੂੰ ਕੀ ਦੱਸਿਆ ਸੀਗਾ ਅਸੀਂ ਕਿਹਾ ਬੱਚਾ ਗੁਰੂ ਘਰ 'ਚ ਡਿੱਗਿਆ, ਉਹ ਡਿੱਗਿਆ ਪਿਆ। ਵਾਹਵਾ ਕੰਮ ਕਰ ਗਿਆ ਓਏ। ਹਾਏ ਓਏ ਭੈਣ ਚੋਦ, ਦੇਖੀ ਬੱਚੇ ਦੀ ਉਹ ਖੂਨ ਵੇਖੀ ਹੁਣ। ਹਾਂਜੀ, ਕੀ ਹਾਲ ਚਾਲ ਆ ਸਾਰੇ ਕਬੂਤਰ ਆਏ ਭਰਾਵਾਂ ਦਾ, ਹੋਰ ਕੀ ਬੰਦਾ ਕਰਦਾ। ਤੇ ਅੱਜ ਬਈ ਆਪਾਂ ਸਿਉਣੇ ਆ ਬੱਚਾ, ਠੀਕ ਹੈ। ਮੈਂ ਕਿਹਾ ਚਲੋ ਤੁਹਾਡੇ ਨਾਲ ਆਪਾਂ ਵੀਡੀਓ ਸ਼ੇਅਰ ਕਰ ਦਈਏ ਕਿ ਇਸ ਚੀਜ਼ ਤੇ ਸਪੈਸ਼ਲ। ਵੈਸੇ ਤਾਂ ਤੁਹਾਨੂੰ ਪਤਾ ਵੀ ਡੇਲੀ ਵਲੌਗ ਪਾਉਣੇ ਹੀ ਰਹਿੰਦੇ ਆ। ਤੇ ਇਹ ਬੱਚੇ ਨੂੰ ਬਈ ਬਾਜ ਪਾੜ ਗਿਆ ਸੀਗਾ, ਠੀਕ ਹੈ। ਬਹਿਰੀ ਨਹੀਂ ਨਹੀਂ ਪਾੜਿਆ ਇਹਨੂੰ, ਮੰਨ ਕੇ ਚੱਲੋ ਇੱਕ ਤਾਂ ਹੁੰਦੀ ਹੈ ਬਹਿਰੀ ਪੈਰਾਗ੍ਰੀਨ ਫੈਲਕਨ ਦਾਤੀ ਫਰੀ, ਉਹ ਨਹੀਂ, ਇਹ ਵੱਡਾ ਬਾਜ ਨਹੀਂ ਹੁੰਦਾ ਈਗਲ ਅਕਾਬ ਕਹਿ ਦਿੰਦੇ ਜਿਹਨੂੰ ਆਪਾਂ, ਤੇ ਉਹ ਬੱਚੇ ਦੇ ਮਾਰ ਗਿਆ। ਮੰਨ ਕੇ ਚੱਲੋ ਵੀ ਕਹਿਣ ਦਾ ਭਾਵ ਨਵਾਂ ਹੀ ਸੀ ਬੱਚਾ, ਦੂਜੀ ਤੀਜੀ ਡਾਈ ਦਾ ਬੱਚਾ ਸੀਗਾ ਛੋਟਾ ਜਿਹਾ। ਤੇ ਉਧਰ ਪਿੰਡ ਦੇ ਦੂਜੇ ਪਾਸੇ ਲੈ ਗਿਆ, ਉਧਰ ਜਾ ਕੇ ਉੱਤੋਂ ਗੁੱਛ ਮਾਰ ਕੇ ਸਿੱਧਾ ਢੂਈ 'ਚ ਵੱਜਾ ਆ ਕੇ ਕਿਤੇ ਉਹਦੇ ਜਦੋਂ ਫੜਨ ਫੜਨ ਲੱਗਿਆ ਪੰਜਾ ਪੁੰਜਾ ਨੌਂਦਰ ਉਧਰ ਲੱਗ ਗਈ ਢੂਈ 'ਚ, ਤੇ ਢੂਈ ਕਾਫੀ ਪਾੜ ਗਈ ਬੱਚੇ ਦੀ, ਤੇ ਬੱਚਾ ਡਿੱਗ ਪਿਆ ਗੁਰੂ ਘਰੇ। ਤੇ ਗੁਰੂ ਘਰੋਂ ਆਪਾਂ ਲਿਆਂਦਾ ਸੀ ਚੱਕ ਹਨਾ, ਤੇ ਹੁਣ ਸਿਉਣਿਆ ਬੱਚਾ। ਆਓ ਬੈਠਾ ਬੱਚਾ, ਦੋਵੇਂ ਗੁਲਾਬੀ ਕੰਤਰਾਂ, ਤੱਤੀ ਗਿੱਚੀ, ਤੇ ਇੱਕ ਇਹਦੀ ਲੱਤ ਵੀ ਨੀ ਲੱਗਦੀ ਪਈ ਥੱਲੇ ਹਨਾ। ਲੱਤ ਵੀ ਮੰਨ ਕੇ ਚਲੋ ਜਦੋਂ ਜ਼ੋਰ ਦੀ ਡਿੱਗਿਆ ਹੋਣਾ ਬਾਈ ਚਾਂਸ ਕੰਧ 'ਚ ਵੱਜਿਆ ਜਾਂ ਥੱਲੇ ਵੱਜਿਆ, ਤੇ ਲੱਤ ਵੀ ਪੀੜ ਪੂੜ ਮੰਨੀ ਬੈਠਾ ਤੇ ਜਾਂ ਟੁੱਟ ਟੱਟ ਗਈ ਹੋਣੀ ਹਨਾ। ਚਲੋ ਉਹ ਤਾਂ ਹੱਲ ਹੋ ਜਾਊਗਾ। ਤੇ ਪਹਿਲਾਂ ਆਪਾਂ ਤੱਤੇ ਘਾਹ ਕਹਿਣ ਦਾ ਭਾਵ ਹੈ ਅੱਜ ਹੀ ਪਾੜਿਆ ਹੱਥ ਨੇ ਜੇ ਦੁਪਹਿਰੇ ਜੇ, ਤੇ ਹੁਣ ਸਿਉਂਦ ਗਏ ਤਾਂ ਜੋ ਛੇਤੀ ਰਿਕਵਰ। ਤੇ ਪਹਿਲਾਂ ਤਾਂ ਬਈ ਆਪਾਂ ਜ਼ਖਮ ਦੀ ਸਾਫ਼ ਸਫਾਈ ਕਰੇ ਨੇ, ਮੰਨ ਕੇ ਚੱਲੋ ਵੀ ਕਹਿਣ ਦਾ ਭਾਵ ਹੈ ਕਿ ਪੱਟ ਪੁੱਟ ਕੇ ਚੰਗੀ ਤਰ੍ਹਾਂ ਇਹਨੂੰ ਸਾਫ਼ ਕਰਦੇ ਆ, ਠੀਕ ਹੈ ਕਿ ਨਹੀਂ। ਮੰਨ ਕੇ ਚਲੋ ਚੰਗੀ ਤਰ੍ਹਾਂ ਜਿੰਨੇ ਖੰਭ ਖੁੰਭ ਹਨਾ ਆਸੇ ਪਾਸੇ ਜੰਮੇ ਆ, A to Z ਸਭ ਪੱਟਣੇ ਪੈਣਗੇ ਆਪਾਂ ਨੂੰ ਆਸੇ ਪਾਸਿਓਂ। ਤੇ ਬੱਚੇ ਦਾ ਕੰਮ ਵਾਹਵਾ ਹੋ ਗਿਆ ਯਾਰ, ਥੋੜਾ ਨਹੀਂ ਹੋਇਆ ਬੱਚੇ ਦਾ ਕੰਮ। ਕਹਿਣ ਤੋਂ ਭਾਵ ਹੈ ਵੀ ਹੱਡੀ ਭੰਨ ਗਿਆ ਵੀ। ਆਹ ਦੇਖੋ ਆਪ ਨੂੰ ਥੋੜਾ ਜਿਹਾ ਹੋਰ ਹੀ ਹੋਈ ਜਾਂਦਾ, ਕਬੂਤਰ ਬਹੁਤ ਸਿਉਂਤੇ, ਇਹੋ ਜੀ ਕੋਈ ਗੱਲ ਨਹੀਂ, ਪਰ ਇਹ ਕੰਮ ਵਿਚਰ ਗਿਆ। ਚਲੋ ਕੋਈ ਨਾ, ਪਹਿਲਾਂ ਤਾਂ ਮਾੜੀ ਰੂਮ ਕਰਾਂ ਮੈਂ ਗਿੱਲੀ, ਠੀਕ ਹੈ ਕਿ ਨਹੀਂ। ਰੂਮ ਕਰਕੇ ਗਿੱਲੀ ਚੰਗੀ ਤਰ੍ਹਾਂ ਤੇ ਇਹਦੀ ਸਾਫ਼ ਸਫਾਈ ਕਰਕੇ, ਵੈਸੇ ਤਾਂ ਕੋਸੇ ਪਾਣੀ ਨਾਲ ਕਰੀਦੀ ਹੁੰਦੀ ਹੈ, ਕੋਸਾ ਪਾਣੀ ਹੈ ਨਹੀਂ ਸਾਡੇ ਕੋਲੇ ਹੁਣ। ਆਹ ਸੂਈ ਲੈ ਲਿਓ ਜਮਾਂ ਬਰੀਕ, ਜਮਾਂ ਬਰੀਕ, ਠੀਕ ਹੈ। ਤੇ ਆਹ ਤਿੰਨਾਂ ਵਾਲੀ ਰੀਲ ਦਾ ਧਾਗਾ ਹੁੰਦਾ ਜਿਹੜਾ, ਰੀਲ ਪਈ ਆਹ ਵਾਲੀ, ਦਿਖਾ ਜੀ ਜ਼ੂਮ ਮਾਰ ਕੇ, ਕੱਲੀ ਕੱਲੀ ਚੀਜ਼ ਵਿਖਾ, ਮੁੜ ਕੇ ਕਿਤੇ ਆਖਦੇ ਨੇ ਵੀ ਰਹੇਗਾ ਕੰਮ ਹਨਾ।
ਦੱਸਿਆ ਨੀ ਕੁਛ ਕਿਤੇ।
ਹੁਣ ਇੱਕ ਗੱਲ ਹੋਰ, ਆਏ ਨਾ ਕਮੈਂਟ ਕਰਿਓ ਵੀ ਸੂਈ ਟਾਂਕਿਆਂ ਵਾਲੀ ਹੋਰ ਹੁੰਦੀ ਹੈ ਤੇ ਧਾਗਾ ਵੀ ਹੋਰ ਹੁੰਦਾ। ਉਹ ਸੂਈ ਇਹਦੇ ਤੇ ਚੱਲਦੀ ਨਹੀਂ। ਇੱਕ ਤਾਂ ਉਹ ਸੂਈ ਹੁੰਦੀ ਹੈ ਮੋਟੀ ਥੋੜੀ, ਠੀਕ ਹੈ ਕਿ ਨਹੀਂ, ਤੇ ਦੂਜਾ ਉਹ ਧਾਗਾ ਹੁੰਦਾ ਦੂਜਾ ਰਬੜ ਜੀ ਦਾ, ਪਲਾਸਟਿਕ ਜੀ ਦਾ ਜਿਹੜਾ ਟਾਂਕੇ ਲੱਗਦੇ ਆ। ਉਹ ਚੀਜ਼ ਨੂੰ ਕੀ ਕਰਨਾ ਪੈਂਦਾ, ਟਾਂਕੇ ਸੁੱਕਣ ਤੋਂ ਬਾਅਦ ਉਹਨੂੰ ਕੱਟਣਾ ਪੈਂਦਾ, ਕੱਢਣੇ ਪੈਂਦੇ ਆ, ਤੇ ਇਹ ਚੀਜ਼ ਨੂੰ ਕੱਢਣ ਦੀ ਲੋੜ ਨਹੀਂ, ਇਹ ਆਪੇ ਹੀ ਉੱਤੋਂ ਚੜ੍ਹ ਜੂਗਾ ਜਦੋਂ ਸੈੱਟ ਹੋ ਗਿਆ, ਰਿਕਵਰ ਹੋ ਗਿਆ। ਤੇ ਆਹੀ ਸੂਈ ਧਾਗਾ ਕੰਮ ਕਰੂਗਾ ਕਬੂਤਰ ਤੇ, ਠੀਕ ਹੈ ਕਿ ਨਹੀਂ? ਤੇ ਕਿਤੇ ਐਂ ਕਹਿੰਦੇ ਵੀ ਹੁਣ ਊਂ ਬਣੇ ਬੈਠੇ ਵੱਡੇ ਡਾਕਟਰ ਤੇ ਸੂਈ ਧਾਗੇ ਦਾ ਨੂੰ ਪਤਾ ਨਹੀਂ, ਹਨਾ?
ਸਿਆਈ ਜਾਂਦੇ ਆ।
ਲਓ ਜੀ, ਬਾਬੇ ਦਾ ਨਾਂ ਲੈ ਕੇ ਪਹਿਲਾ ਟਾਂਕਾ ਲਾਤਾ ਇਹਦੇ ਆਪਾਂ, ਠੀਕ ਹੈ। ਉੱਤੋਂ ਦੀ ਇਹਨੂੰ ਕੱਟ, ਉਹ ਰੱਖਣਾ ਲਾਣਾ ਯਾਰ ਆਪਣਾ ਕੀ ਕਹਿੰਦੇ ਹੁੰਦੇ ਆ, ਬਲੇਡ ਰੱਖਣਾ, ਬਲੇਡ ਨਹੀਂ ਨਹੀਂ ਦੂਜਾ ਨਾਰਮਲ।
ਬਲੇਡ ਆਰੀ ਵਾਲਾ ਜੀ। ਦੂਜਾ ਟਾਂਕਾ ਲਾ ਰਹੇ ਆ,
ਹਾਂਜੀ, ਲਾ ਰਹੇ ਆ ਜੀ, ਲਾ ਰਹੇ ਆ ਬਾਬੇ ਦਾ ਨਾਂ ਲੈ ਕੇ।
ਸਾਰੇ ਵੀ ਖਾਵਾਂਗੇ
ਉਹ ਕੋਈ ਗੱਲ ਨਹੀਂ, ਕੱਲਾ ਕੱਲਾ ਲਾਵਾਂਗੇ ਆਪਾਂ, ਐਂ ਕਰ ਕਰਕੇ ਹੈ।
ਜਿਉਂ ਮਾਰ ਕੇ।
ਹਾਂ, ਐਂ ਕਰਕੇ ਫਿਰ ਇੱਥੋਂ ਨੂੰ ਆਪਾਂ ਗਾਵਾਂਗੇ ਗੰਢ, ਐਂ ਸੂਈ ਕੱਢ ਕੇ ਕੱਲਾ ਕੱਲਾ ਟਾਂਕਾ ਅੱਡ ਅੱਡ ਤੇ ਕੱਲੇ ਕੱਲੇ ਦਾ ਧਾਗਾ ਵੀ ਅੱਡ ਅੱਡ, ਐਂ ਕਰਕੇ ਐਂ ਬਣਾਵਾਂਗੇ ਇਹਨੂੰ ਆਪਾਂ ਚੰਗੀ ਤਰ੍ਹਾਂ। ਲੈ ਦਿਖਾ ਦੇ ਹੁਣ ਕੋਈ ਕਮੀ ਪੇਸ਼ੀ ਹੈ, ਠੀਕ ਹੈ ਕਿ ਨਹੀਂ? ਬਸ ਆਪੇ ਨੇ ਰਿਕਵਰ ਹੋ ਜਾਣਾ ਚੰਗੀ ਤਰ੍ਹਾਂ ਸਿਉਂਤਾ। ਤੇ ਇਹਦੇ ਉੱਤੇ ਹੁਣ ਲਾਉਣੇ ਆ ਆਪਾਂ ਤੇਲ ਚ ਕਲਕਾ ਕੇ ਰੱਖ ਛੱਡੀ ਹਲਦੀ, ਆ ਚੱਕੋ, ਠੀਕ ਹੈ।
ਹੋਊਗਾ ਸੈੱਟ ਹੋ ਰਿਹਾ ਕਰੂ ਹੁਣ।
ਤੇ ਇਹ ਊਂ ਤਾਂ ਠਰ ਜ਼ਿਆਦਾ ਹੀ ਲਾਈਟਰ ਪਿਆ ਨਾਲ ਥੋੜੀ ਤੱਤੀ ਕਰ ਲਗਿਆ ਉਹਨੂੰ ਅਸੀਂ ਕਰਾਂ ਕੋਸੀ ਜੀ ਕਹਿੰਦਾ ਭਾਵੇਂ ਉਹਨਾਂ ਕਦੇ ਮਾਈ ਦੀ ਮਾਈ ਦੀ ਢੂਈ ਤੇ ਪਾ ਤੇ ਆਪ ਬਣਾਏ ਕਿਤੇ ਹਿਸਾਬ ਜੀ ਦੀ ਕੋਸੀ ਕਰਦੇ ਆ, ਠੀਕ ਆ ਜੀ। ਕਰ ਲਿਆ ਸੈੱਟ ਵੈਟ।
ਬਸ ਓਕੇ ਆ, ਮੀਟ ਅਸੀਂ ਖਾ ਲਿਆ, ਤਰੀ ਰਹਿ ਗਈ।
ਹਾਂ, ਨਹੀਂ ਨਹੀਂ, ਪਹਿਲਾਂ ਆਪਾਂ ਇਹਨੂੰ ਦਵਾਈ ਦੇ ਕੇ ਬਾਅਦ ਚ ਲਿਬੜਾਂਗੇ, ਨਾਲੇ ਇਹ ਲਿਬੜੂ ਨਾਲੇ ਆਪਾਂ ਲੱਤ ਕੜਾ ਰੱਖੇ ਪਾਸੇ ਦੀ ਲੈਗ ਪੀਸ।
Leg piece.
ਦਵਾਈ ਬਈ ਇੱਕ ਤਾਂ ਨਾਰਮਲ ਆ ਦਰਦ ਵਾਲੀ ਤੇ ਬੁਖਾਰ ਵਾਲੀ, ਤੇ ਇੱਕ ਹੈਗੀ ਆ ਸੈਪਟਰਾਨ ਜ਼ਖਮ ਸੁਕਾਉਣ ਵਾਲੀ ਰਿਕਵਰੀ ਵਾਲੀ। ਇਹ ਦੋ ਗੋਲੀਆਂ ਸੈਪਟਰਾਨ ਤੇ ਆਪਣੀ ਦਰਦ ਵਾਲੀ ਪੈਰਾਸੀਟਾਮੋਲ ਤੇ ਇੱਕ ਕਿਹੜਾ ਸਾਲਟ ਨਾਲ ਨਿਮੋਸਾਈਡ ਸ਼ਾਇਦ ਮੈਨੂੰ ਲੱਗਦਾ, ਠੀਕ ਹੈ। ਇਹ ਦੋਵੇਂ ਟੋਟੇ ਦੇ ਕੇ ਇਹਨੂੰ ਪਤਾ ਹੀ ਆ ਖਾ
ਇਹ ਸੂਤਾ ਮਾਰਦਾ ਤਾਂ ਇਹ।
ਸੂਤਾ ਮਾਰਨਾ ਹੀ ਹੁੰਦਾ।
ਲਗੇ ਖਾਣਾ ਤਾਂ ਜਿਹੜਾ ਕੁਝ ਖਾ ਲਗੇ ਖਾਣਾ ਬਾਅਦ ਚ ਮਿਲਣਾ ਹੀ ਕੁਛ ਨਹੀਂ ਗਾ ਜੀ ਭਾਜੀ। ਹੂੰ ਲਓ,
ਲਓ ਜੀ।
ਠੀਕ ਹੈ।
ਆਹ ਤਾਂ ਫੁੱਲ ਨਹੀਂ ਗਿਆ, ਆਹ ਨਹੀਂ ਪਤਾ।
ਹਾਂ, ਓਕੇ ਆ, ਓਕੇ ਆ ਜਮਾ।
ਹੂੰ ਵੱਤ ਹੈ।
ਹਲਦੀ ਇਕੱਲੀ ਵੀ ਹਲਦੀ ਤਿਲ।
ਤੇਲ ਤੇਲ ਸਰੋਂ ਦਾ, ਸਰੋਂ ਦਾ ਤੇਲ ਤੇ ਹਲਦੀ, ਇੰਨਾ ਹੀ ਹੈ ਸਾਲਟ ਕੱਲਾ ਬਸ, ਠੀਕ ਹੈ।
ਹੁਣ ਲਿਪ ਦਿੰਦੇ ਇਹਨੂੰ।
ਹਾਂ, ਚੰਗੀ ਤਰ੍ਹਾਂ ਦਰਜਾਂ
ਖੱਟਾ ਹੁਣ ਕਰ ਦੇਣਾ।
ਖੱਟਾ ਤਾਂ ਫਿਰ ਹੋਊਗਾ ਹੀ ਵਿਚਾਰਾ, ਚੰਗੀ ਤਰ੍ਹਾਂ ਦਰਜਾਂ ਭਰ ਦੇਣੀਆਂ ਆਪਾਂ ਇਹਦੀਆਂ।
ਖੱਟਾ ਤਾਂ ਫੰਗ ਜਿਹਦਾ ਹੋ ਗਿਆ। ਮਿਸਤਰੀ ਲਿਆਓ ਜੀ, ਐ ਐ ਐ ਸਿਆਣਾ ਮਿਸਤਰੀ ਲਿਆਓ।
ਸਿਆਣ ਓਏ ਲੈ
ਚੱਟਾ ਬਸ।
ਬਸ ਤੜਕੇ ਪਿੰਜਰਾ ਚੱਕ ਲਿਓ ਤੇ ਲੈ ਜਾਓ ਉਹਨੂੰ
ਹੂੰ ਬਾਜੀ
ਬਾਈ
ਬਾਜੀ ਤੇ ਲੈ ਜਾਓ ਉਹਨੂੰ।
ਜੇ ਤੂੰ ਜਾਣ ਸਾਰੀ ਏ।
ਜਾਣ ਸਾਰੀ ਜਦੋਂ ਬਾਜ ਦਿਸ ਗਿਆ ਨਾਲ ਦੇ ਨਾਲ ਹੀ ਸਾਰੇ ਨਾਮ ਇਹਦੇ ਅੰਡਰ, ਜਦੋਂ ਹੀ ਬਾਜ ਦਿਸ ਗਿਆ ਉਦੋਂ ਸਿੱਧੇ ਹੀ ਬਸ ਵੀ ਚੱਕ ਲੋ ਜਾ ਕੇ, ਨਾਮ
ਹੂੰ ਬਸ ਸਾਰੇ ਸਿੱਧੇ ਅਨਾਉਂਸ ਕਰ ਦੇਣਗੇ ਵੀ ਚੱਕੋ ਜੀ,
ਜਿੱਤ ਗਿਆ।
ਡਿੱਗ ਪਿਆ, ਨਾਮ ਡਿੱਗ ਪਿਆ ਅਸੀਂ।
ਨਾ ਡਿੱਗ ਪਿਆ ਸਿੱਧਾ ਕੰਧ 'ਚ ਕੰਧ 'ਚ ਵੱਜਿਆ ਦਾ ਨਾ।
ਹਾਂ, ਹੁਣ ਇਹ ਉੱਡਦਾ ਵੀ ਨਹੀਂ, ਵੱਡੀ ਉਮੀਦ ਹੈ, ਕਿਉਂਕਿ ਕਿਤਾ ਢੂਈ ਦੀ ਹੱਡੀ ਸੱਚੀ ਭੰਨੀ ਗਈ ਹੈ ਇਹਦੀ ਹੱਡੀ ਐ ਪਾੜ ਗਈ ਹੱਡੀ, ਢੂਈ ਦੀ ਹੱਡੀ ਵਾਕਈ ਤੈਨੂੰ ਲੱਗਾ ਚੌੜ ਕਰੇ ਨਾ, ਹੱਡੀ ਸੱਚੀ ਪਾੜ ਗਈ ਇਹਦੀ ਢੂਈ ਵਾਲੀ, ਪਤਾ ਨਹੀਂ ਕਿਹੜੇ ਹਿਸਾਬ ਦੇ, ਪਤਾ ਨਹੀਂ ਕਿਹੜੇ ਹਿਸਾਬ ਤੇ ਯਾਰ।
ਹੂੰ ਹੂੰ ਐਡਾ ਕਿਹੜਾ ਹਿਸਾਬ ਨਾਲ ਮਾਰਿਆ ਵੀ ਡਿੱਗਣ ਨਾਲ ਪਾੜ ਗਈ ਕਿ ਉਹਨੇ ਹੀ ਪਾੜਤੀ?
ਯਾਰ ਡਿੱਗਣ ਨਾਲ ਯਾਰ ਢੂਈ ਭਰਨੇ ਦਾ ਕੀ ਯਾਰ ਵੱਜਣੀ ਹਿੱਕ ਸੀ, ਢੂਈ ਕਿਹੜੇ ਹਿਸਾਬ ਤੇ ਵੱਜੀ ਹੋਊ ਯਾਰ।
ਡਿੱਗਣ ਵਾਲੀ
ਯਾਰ ਕੀ ਪਤਾ ਇਹ ਗਾਂਹ ਤੋਂ ਉਲਟੀ ਕਰ ਉਲਟੀ ਕੀ ਨਾ।
ਨਹੀਂ, ਮੇਰੇ ਦੇਨੇ ਦੇਂਦੇ ਵੜਿਆ, ਪਰ ਐ ਫਾਂਗਾ ਐ ਇਕੱਠੇ ਕਰ ਲਏ, ਖੋਲੇ ਨਹੀਂ, ਬਸ ਐਂ ਸਿੱਧਾ ਹੀ ਗਾ ਥੱਲੇ। ਫਿਰ ਅੱਗੋਂ ਵੱਜਣਾ ਸੀਗਾ, ਐ ਸਿੱਧਾ ਐ ਜਾ ਕੇ ਤਾਂ
ਕ੍ਰੈਸ਼ ਹੀ ਹੋ ਗਿਆ ਸਿੱਧਾ।
ਉਹ ਤਾਂ ਨਿੰਗ ਦੇ ਵਰਚੂਗਾ।
ਆ ਸਿੱਧਾ ਐ, ਪਰ ਬਾਜ ਐ ਲੱਗਾ ਜਿਵੇਂ ਇੱਥੋਂ ਅੱਗੇ ਇੰਨੀ ਕੁ ਦੂਰੋਂ ਮੁੜਿਆ ਹੁੰਦਾ ਐ ਕਰਕੇ, ਤੇ ਖਣੀ ਉਹ ਮਾਰ ਮੂਰ ਗਈ ਨੇ ਚਿੱਤ ਪੈਰੇ।
ਐ ਉਹ ਜਾਂ ਐ ਮਾਰਾਂ ਤਾਂ ਫੇਰ ਗੱਲ ਹੋਰ
ਹੱਡੀ ਤਾਂ ਨਹੀਂ ਟੁੱਟਦੀ ਐ ਯਾਰ।
ਹੱਡੀ ਟੁੱਟ ਕੇ ਹੱਡੀ ਟੁੱਟ ਕੇ ਨਾ ਇਹਦੀ
ਸੀ, ਉੱਤੋਂ ਮਾਰ ਗਿਆ ਐ।
ਹੂੰ।
ਇੱਕ ਪਾਸਿਓਂ ਹੱਡੀ ਐ ਕਰੜੀ ਕਰੜੀ ਐ ਬਾਹਰ ਹੀ ਆਈ ਪਈ ਸੀ, ਐ ਐ ਐ ਪੱਟੀ ਪਈ ਸੀ ਐ ਕਰਕੇ ਪਾਟੀ
ਪਾਟੀ ਤੀ
ਵਿੱਚ ਕੀਤੀ ਹੈ ਕਿਸੇ ਲੋਟ ਹੋ
ਤੇ ਹੱਡੀ, ਦੇਖ ਲੈ ਇਸ ਹਿਸਾਬ ਤੇ ਹੱਡੀ।
ਛੌਡਾ ਲਾ ਨਾਲੋਂ।
ਹਾਂ, ਛੌਡਾ ਲਾਤਾ ਕਹਿਣ ਦਾ ਭਾਵ ਹੈ।
ਅੱਧੀ ਤਾਂ ਵੱਡੀ ਐ।
ਹਾਂ ਹਾਂ ਹਾਂ।
ਤੇ ਅਸੀਂ ਜਦੋਂ ਸਾਡੇ ਹਿਸਾਬ ਚ ਨਾ ਵੀ ਹੁਣ ਹੱਡੀ ਦਾ ਕੀ ਕਰੜੀ ਐ ਬਾਹਰ ਨਿਕਲੀ ਪਈ ਐ, ਉਹ ਇਹਨੂੰ
ਵੀ ਉਹ ਤੋਂ ਬਾਹਰ ਟੰਗ ਕੇ ਲਾ
ਮੈਂ ਇਹਨੂੰ ਆਖਾਂ ਮੈਨੂੰ ਬਾਹਰ ਛੱਡ ਦੇ ਕਿੱਲੇ ਆ।
ਇਹਨਾਂ ਨੂੰ ਬਾਹਰ ਛੱਡ ਦੇ। ਫਿਰ ਆ ਲਿਆਂਦੀ, ਇਹਦੇ ਨਾਲ ਵੱਡੀ ਜਿੰਨੀ ਵੱਧਦੀ ਸੀਗੀ ਅੱਗੇ ਪਿੱਛੋਂ। ਆਹ ਸੀ ਟ੍ਰੀਟਮੈਂਟ, ਠੀਕ ਆ ਕਿ ਨਹੀਂ?
ਵਾਹ ਦੇ ਕਰਾਂ
ਬਾਹਰ।
ਤੇ ਬਸ ਨਹੀਂ ਨਹੀਂ ਉੱਡ ਕੇ ਜਾਊਗਾ ਇਹ, ਫੇਰ ਹੀ ਇਹਦਾ ਦਿਲ ਤਕੜਾ ਹੋਊਗਾ। ਇਹ ਆ ਹਾਂ, ਚਾਲ ਉੱਡ ਕੇ ਸ਼ੇਰਾ ਉੱਡ ਕੇ ਜਾਊਗਾ, ਐ ਨਹੀਂ ਮਾੜੀ ਮੋਟੀ ਗੱਲ ਨਹੀਂ ਭਾਜੀ।
ਹੌਸਲਾ ਮਿਲੂਗਾ।
ਬਲੱਡ ਐ ਇਹਨਾਂ ਚ, ਬਲੱਡ ਉਦੋਂ ਉੱਥੇ ਉੱਥੇ ਵੀ ਡੁੱਲਿਆ ਪਿਆ ਸੀ ਵਿਚਾਰੇ ਦਾ, ਇੰਨਾ ਖੂਨ ਨਾ ਐ ਪਾਸੇ ਐ ਐ ਇੰਨਾ ਖੂਨ ਆਇਆ ਐ, ਸੱਚੀ ਪਿਓਰ ਬਲੱਡ ਡਿੱਗ ਪਿਆ ਉੱਥੇ।
ਹੂੰ ਨੱਗੇ ਲਾਉਂਦਾ ਓਏ ਲੱਤ ਜੀ। ਗੁਰਦੁਆਰੇ ਪਿਓਰ ਡੁੱਲ ਪਿਓਰ ਡੁੱਲ ਗਿਆ।
ਮੈਂ ਤੈਨੂੰ ਆਖਿਆ ਵੀ ਆਪਾਂ ਚੱਲ ਕੇ ਕਹੀ ਲੈ ਕੇ ਤੁਸੀਂ ਚੱਕ ਲਿਆ ਆਪਣਾ ਬਲੱਡ ਜਿਹੜਾ ਡਿੱਗਿਆ ਹੋਇਆ।
ਬਾਬੇ ਨੇ ਬਚਾ ਲਿਆ ਇਹਨੂੰ।
ਬਸ ਵੀ ਉਹ ਕਿਸੇ ਕੋਲ ਹੋਰ ਕੋਲ ਜਾਵੜੇ ਕਿਤੇ ਭੁਲੇਖੇ ਨਾਲ।
ਹਾਂ, ਤੇ ਬਾਕੀ ਠੀਕ ਆ ਬਾਬੇ, ਬਸ ਨਾ ਓਕੇ, ਆਹੀ ਵੀਡੀਓ ਸੀਗੀ ਯਾਰ, ਠੀਕ ਹੈ। ਜੇ ਐਵੇਂ ਤੁਹਾਡੇ ਨਾਲ ਉਹੀ ਗੱਲ, ਜੇ ਆਪਾਂ ਰੋਂਦੇ ਰੋਂਦੇ ਜੇ ਵੀਡੀਓ ਬਣਾ ਲੈਂਦੇ, ਉਹ ਗੱਲ ਦਾ ਫਾਇਦਾ ਕੋਈ ਨਹੀਂ। ਦੁੱਖ ਦੁੱਖ ਹੁੰਦਾ, ਇਹੋ ਜੀ ਕੋਈ ਵੱਡੀ ਗੱਲ ਨਹੀਂ। ਜਾਨਵਰ ਦੇ ਸੱਟ ਵੱਜੀ ਆ ਯਾਰ ਅਕਸਰ ਹਨਾ, ਦੁੱਖ ਹਰੇਕ ਚੀਜ਼ ਦਾ ਹੁੰਦਾ, ਪਰ ਇਹ ਚੀਜ਼ ਬਣੀ ਆ ਯਾਰ, ਹੁਣ ਕੀ ਕਰਕੇ ਬਾਜ ਨੇ ਫੜਨਾ, ਉਹਨੇ ਖਾਣਾ ਹੁੰਦਾ, ਇਹਦੀ ਕੁਦਰਤੀ ਜਾਨ ਵੱਜ ਗਈ, ਇਹਦਾ ਬਸ ਸੱਟ ਵੱਜ ਕੇ ਖਹਿੜਾ ਛੁੱਟ ਗਿਆ। ਆਪਾਂ ਹੱਸਦੇ ਹੱਸਦੇ ਉਹਨੂੰ ਸਿਉਂਤਾ ਵਿਚਾਰੇ ਨੂੰ ਹਨਾ, ਹੱਲ ਕਰਤਾ ਇਹਦਾ, ਦਵਾਈ ਬੂਟੀ ਦੇਤੀ, ਇੰਨਾ ਹੀ ਕੰਮ ਹੁੰਦਾ ਬਸ, ਠੀਕ ਹੈ।
ਸੌ ਬਣਾਓ ਪਹਿਲਾਂ ਪੰਜਾਬੀ ਲਓ।
ਹਾਂ, ਤੇ ਲਗਭਗ ਵੀਹ ਦਿਨਾਂ ਚ, ਪੱਚੀ ਦਿਨਾਂ ਚ ਰਿਕਵਰ ਹੋ ਜਾਣਾ। ਹੰਕਾਰ ਕਾਹਦਾ ਵੀ ਹੱਸਦੇ ਵਾਲਾ ਹੰਕਾਰ ਵਾਲਾ ਹਨਾ, ਠੀਕ ਹੈ।
ਹਾਂ, ਨਜਾਇਜ਼ ਆਪਾਂ ਨੂੰ।
ਤੇ ਬਸ ਓਕੇ ਜੀ, ਬਾਏ ਬਾਏ। ਇਹੀ ਟ੍ਰੀਟਮੈਂਟ ਹੈ, ਐਸਾ ਤੇ ਟਾਂਕੇ ਲਾ ਦੇ ਉੱਤੇ, ਹਲਦੀ ਲਾ ਦੇ ਤੇ ਆਹ ਦੋ ਤਿੰਨ ਗੋਲੀਆਂ ਦੇ। ਓਕੇ ਜੀ, ਬਾਏ ਬਾਏ, Good night.
ਪਾਦੀ ਓਏ।
ਹਾਂਜੀ ਮੇਰੇ ਵੀਰੋ, ਤੇ ਅੱਜ ਹੈਗਾ ਭਾਈ ਦੂਜਾ ਦਿਨ, ਉਹ ਜਿਹੜਾ ਬੱਚੇ ਦਾ ਬੜਾ ਟ੍ਰੀਟਮੈਂਟ ਕੀਤਾ ਸੀਗਾ, ਤੇ ਮੈਡੀਸਨ ਬਈ ਸੇਮ ਹੀ ਆ। ਇੱਕ ਹੈਗੀ ਆਪਣੀ ਬੁਖਾਰ ਵਾਲੀ, ਇੱਕ ਹੈਗੀ ਆਪਣੀ ਜ਼ਖਮ ਸੁਕਾਉਣ ਵਾਲੀ, ਮਤਲਬ ਬੁਖਾਰ ਤੇ ਦਰਦ, ਇੱਕ ਜ਼ਖਮ ਸੁਕਾਉਣ ਵਾਲੀ, ਇੱਕ ਨਿਊਰੋਬਾਈਨ ਫੋਰਟ ਹੈਗੀ ਵਿੱਚ ਤਾਕਤ ਵਾਲੀ, ਠੀਕ ਹੈ ਕਿ ਨਹੀਂ? ਤੇ ਬਾਕੀ ਬਈ ਇਹ ਵੀਡੀਓ ਨਾ ਮੈਨੂੰ ਐਡਿਟ ਕਰਨੀ ਵੀ ਬਾਅਦ ਚ, ਠੀਕ ਹੈ। ਕੋਈ ਚੱਕਰ ਕੀ ਹੋਇਆ, YouTube ਤੇ ਆਪਾਂ ਇੰਨਾ ਕੁਝ ਵਿਖਾ ਨਹੀਂ ਸਕਦੇ, ਜਿਵੇਂ ਵੀਡੀਓ ਚ ਬਲੱਡ। ਇੱਕ ਮਿੰਟ ਪਹਿਲਾਂ ਮੈਨੂੰ Song ਬੰਦ ਕਰਨ ਦਿਓ ਮਗਰੋਂ। ਤੇ ਹੁਣ ਉਹ ਕੀਤਾ ਭਾਈ ਆਪਾਂ ਕੀ ਕਹਿੰਦੇ ਹੁੰਦੇ ਆ, ਗੀਤ ਬੰਦ ਕੀਤੇ ਮਗਰੋਂ। ਤੇ ਮੈਂ ਕਿਹਾ ਇਹ ਵੀਡੀਓ ਦੀ ਮੈਨੂੰ ਐਡੀਟਿੰਗ ਕਰਨੀ ਪਈ ਬਈ। ਚੱਕਰ ਕੀ ਆ, YouTube ਤੇ ਆਪਾਂ ਬਲੱਡ ਵਗੈਰਾ ਨਹੀਂ ਦਿਖਾ ਸਕਦੇ ਵੀਡੀਓ 'ਚ ਹਨਾ। ਇੱਕ ਤਾਂ ਦੀਵਾਲੀ ਵਾਲੇ ਦਿਨ ਦਾ ਸਟ੍ਰਾਈਕ ਪਿਆ ਚੈਨਲ ਤੇ, ਇੱਕ ਇਹ ਤੋਂ ਪਹਿਲਾਂ ਸ਼ਾਰਟ ਪਾਇਆ ਸੀ ਬੱਚੇ ਤੋਂ, ਉਹ 'ਚ ਬਲੱਡ ਦਿਖਾਇਆ ਹਨਾ, ਉਹਦੇ 'ਚ ਵੀ ਉਹਨਾਂ ਨੇ ਯੈਲੋ ਮਾਰਕ ਕਰਤਾ। ਤੇ ਜੇ ਇੱਕ ਅੱਧੀ ਹੋਰ ਇਹੋ ਜਿਹੀ ਵੀਡੀਓ ਪਾਤੀ ਤਾਂ ਉਸ ਤੋਂ ਬਾਅਦ ਆਪਣਾ ਸਭ ਕੁਝ ਬੰਦ ਹੋ ਜੂ, ਤੁਸੀਂ ਸਮਝ ਸਕਦੇ ਹੋ ਨਾ। ਉਸ ਤੋਂ ਬਾਅਦ ਚੈਨਲ ਡੀਮੋਨੇਟਾਈਜ਼ ਕਰ ਦੇਣਗੇ ਤੇ ਕਹਾਣੀ ਖਤਮ ਆਪਣੀ। ਤਾਂ ਕਰਕੇ ਪਹਿਲਾਂ ਤਾਂ ਮੈਂ ਸਾਰਾ ਕੁਝ ਪ੍ਰੋਪਰ ਦਿਖਾਇਆ ਸੀ, ਕੱਲਾ ਕੱਲਾ ਟਾਂਕਾ ਲਾਉਂਦੇ ਵਿਖਾਇਆ ਸੀ ਵੀ ਕਿਵੇਂ ਤੋਂ ਕਿਵੇਂ ਸਿਉਣਾ ਹਨਾ। ਚਲੋ ਉਹ ਤਾਂ ਤੁਸੀਂ ਸਭ ਸਿਆਣੇ ਹੋ ਯਾਰ ਵੀ ਕਿਵੇਂ ਟਾਂਕੇ ਲਾਉਣੇ ਹੁੰਦੇ, ਕੀ ਹਿਸਾਬ ਕਿਤਾਬ ਹੈ। ਬਸ ਇੱਕ ਗੱਲ ਹੈ ਵੀ ਇੱਕ ਵਾਰੀ ਧਾਗਾ ਪਾ ਕੇ ਰੀਲ 'ਚ ਉਹਨੂੰ ਟਪਾ ਕੇ ਉਹਨੂੰ ਗੰਢ ਦੇ ਕੇ ਉਹਨੂੰ ਕੱਟ ਕੱਟ ਐਂ ਟਾਂਕੇ ਲਾਉਣੇ ਹੁੰਦੇ ਹੈਗੇ, ਠੀਕ ਹੈ। ਤੇ ਚਲੋ ਛੱਡੋ ਟਾਂਕੇ ਟੂੰਕੇ, ਸਾਰਾ ਕੁਝ ਤੁਹਾਨੂੰ ਪਤਾ ਲਾਤਾ ਸੀਗਾ। ਤੇ ਉਸ ਤੋਂ ਬਾਅਦ ਬੱਚੇ ਦੀ ਕੰਡੀਸ਼ਨ ਠੀਕ ਆ ਹੁਣ, ਵਧੀਆ ਓਕੇ ਆ, ਦਾਣਾ ਪਾਣੀ ਖਾਧਾ ਬੱਚੇ ਨੇ ਤੇ ਅੱਜ ਦਵਾਈ ਦੇਣਾ ਹੈ, ਨਾਲੇ ਹਲਦੀ ਲਾਉਣੇ ਆ ਬੱਚੇ ਤੇ ਆਪਾਂ। ਬਸ ਇਹ ਟਰੀਟਮੈਂਟ ਸੀਗਾ ਬਈ। ਮੈਨੂੰ ਆਏ ਸੀ ਕਿ ਸਪੈਸ਼ਲ ਵੀਡੀਓ ਸ਼ੇਅਰ ਕਰਨੀ ਆ ਵਧੀਆ ਤਰੀਕੇ ਨਾਲ ਹਨਾ, ਪਰ ਇੰਨਾ ਕੁਝ ਆਪਾਂ ਨਹੀਂ ਦਿਖਾ ਸਕਦੇ ਵੀਡੀਓ 'ਚ, ਤਾਂ ਕਰਕੇ ਮੈਨੂੰ ਵੀਡੀਓ ਕੱਟਣੀ ਪਈ ਵਿੱਚੋਂ, ਬਹੁਤ ਕਲਿੱਪਾਂ ਕੱਟ ਕੇ ਐਡਿਟ ਕਰਕੇ ਫੇਰ ਅਪਲੋਡ ਕੀਤੀ ਆ ਬਈ ਇਹ ਵੀਡੀਓ ਮੈਂ, ਠੀਕ ਹੈ। ਤੇ ਬੱਚਾ ਇਹ ਰਿਹਾ, ਇੱਕ ਵਾਰੀ ਤੁਹਾਨੂੰ ਬੱਚਾ ਵੀ ਦਿਖਾ ਦਿੰਦਾ ਮੈਂ। ਪੁੱਤ ਮਾੜਾ ਪਾਸੇ ਹਟ, ਉਹ ਭਾਵੇਂ ਉਹ ਢੂਈ ਉਹਦੀ ਚੜੀ ਆ ਉਹਦੇ ਉੱਥੇ ਤਾਂ ਸੱਟ ਵੱਜੀ ਹੈ। ਆਹ ਸੀਗਾ ਬੱਚੇ ਦੀ ਰਿਪੋਰਟ ਓਕੇ ਆ, ਦਾਣੇ ਦੋਨੇ ਬੱਚੇ ਨੇ ਖਾਧੇ ਆ, ਠੀਕ ਹੈ। ਇਹਨੂੰ ਲੈ ਚੱਲਦੇ ਆ ਬਾਹਰ, ਨਾਲੇ ਦਵਾਈ ਦੇ ਦਿੰਦੇ ਆ, ਨਾਲੇ ਉਹ ਕਰ ਦਿੰਦੇ ਆ। ਬਸ ਠੀਕ ਆ ਬਾਈ, ਇਹੀ ਸੀਗਾ ਇਸ ਵੀਡੀਓ 'ਚ ਹਨਾ। ਇਹਨੂੰ ਕੁਝ ਨਹੀਂ ਹੋਣਾ, ਚਲੋ ਨਾ ਉੱਡਿਆ ਜਾਂ ਕੁਝ ਵੀ ਬਾਜੀ ਬੂਜੀ ਨਾ ਛੱਡਿਆ ਗਿਆ ਤਾਂ ਚਲੋ ਜਾਨ ਬਚ ਗਈ, ਇੰਨਾ ਬਹੁਤ ਤੇ ਆਪਣੇ ਕੋਲੇ ਬਚ ਗਿਆ ਤੇ ਆਪਾਂ ਸਾਂਭ ਕੇ ਰੱਖ ਲਿਆ ਹਨਾ ਆਪਣੇ ਸ਼ੇਰ ਨੂੰ, ਕੋਈ ਚੱਕਰ ਵਾਲੀ ਗੱਲ ਨਹੀਂ। ਓਕੇ ਜੀ, ਵੀਡੀਓ ਦਾ ਐਂਡਿੰਗ ਕਰਦੇ ਆ, ਬਾਏ ਬਾਏ ਸਾਰੇ ਵੀਰਾਂ ਨੂੰ। ਤੇ ਇੱਕ ਗੱਲ ਰਹਿ ਗਈ ਸੀ ਬਾਬਿਓ, ਜੇ ਮੰਨ ਕੇ ਚੱਲ ਤੁਹਾਡੇ ਨਾਲ ਕੋਈ ਇਹੋ ਜਿਹਾ ਸੀਨ ਹੁੰਦਾ ਤਾਂ ਤੁਸੀਂ ਜਿਹੜਾ ਵੀ ਕਬੂਤਰ, ਜਿਹੜਾ ਬੱਚਾ ਜਾਂ ਕਬੂਤਰੀ ਜਾਂ ਕੁਛ ਵੀ, ਉਹਨੂੰ ਤੁਸੀਂ ਅਲੱਗ ਕਰ ਲੈਣਾ। ਮੈਂ ਇਹਨੂੰ ਅਲੱਗ ਤਾਂ ਨਹੀਂ ਕੀਤਾ ਇੱਥੋਂ ਵੀ ਚੱਕਰ ਕੀ ਹੈ, ਇੱਥੇ ਸਾਰੇ ਬੱਚੇ ਹੀ ਹੈ ਤੇ ਇਹਨੂੰ ਕੋਈ ਐਡਾ ਨਾ ਇਹਨੂੰ ਕੋਈ ਮਾਰਦਾ ਨਾ ਇਹਨੂੰ ਕੁੱਟਦਾ, ਇਹ ਆਪਦਾ ਈਜ਼ੀ ਹੋ ਕੇ ਬਹਿ ਜਾਂਦਾ ਜਮਾਂ ਹਨਾ, ਕੋਈ ਸੀਨ ਨਹੀਂਗਾ ਤਾਂ ਕਰਕੇ। ਬਾਕੀ ਜੇ ਮੈਨੂੰ ਪਤਾ ਲੱਗ ਗਿਆ ਵੀ ਇਹਨੂੰ ਤੰਗ ਵੀ ਕਰੀ ਜਾਂਦਾ, ਨਹੀਂ ਬੈਠਣ ਦਿੰਦੇ ਹਨਾ ਇਹਨੂੰ ਟੇਕ ਕੇ ਵਿਚਾਰੇ ਨੂੰ, ਤਾਂ ਮੈਂ ਆਪਾਂ ਇਹਨੂੰ ਚਾ ਕੇ ਅੱਡ ਕਰ ਦਾਂਗੇ ਜਾਂ ਉਹੋ ਜਿਹਾ ਕੋਈ ਸਿਸਟਮ ਕਰ ਲਾਂਗੇ ਇਹਦਾ ਹਨਾ। ਤੇ ਰਿਕਵਰੀ ਇਹਨਾਂ ਨੇ ਬਹੁਤ ਛੇਤੀ ਕਰ ਲੈਣੀ, ਕੋਈ ਸੀਨ ਨਹੀਂ, ਰਿਕਵਰ ਤਾਂ ਇਹਨੇ ਵੀਹ ਦਿਨਾਂ 'ਚ ਪੂਰਾ ਪ੍ਰੋਪਰ ਰਿਕਵਰ ਹੋ ਜਾਣਾ ਇਹਨੇ ਹਨਾ, ਕੋਈ ਚੱਕਰ ਵਾਲੀ ਗੱਲ ਨਹੀਂ।